ਯਾਰ, ਅੱਜ ਫੇਰ ਇੱਕ ਨਏ ਟੌਪਿਕ ਤੇ ਗੱਲ ਕਰਦੇ ਆਪਾਂ ਕਿ ਜੇ ਤੁਸੀਂ ਡਰਾਈਵਿੰਗ ਵਗੈਰਾ ਕਰਨਾ ਚਾਹੁੰਦੇ ਹੋ, ਮੋਸਟਲੀ ਕੀ ਹੁੰਦਾ, ਫਰੈਸ਼ਰਸ ਨੂੰ ਲੋਕੇਸ਼ਨ ਵਗੈਰਾ ਦਾ ਨਹੀਂ ਪਤਾ ਹੁੰਦਾ, ਜਿੱਦਾਂ ਮੈਨੂੰ ਨਹੀਂ ਪਤਾ, ਟੂ ਬੀ ਓਨੈਸਟ। ਮੈਂ ਵੀ ਸਿੱਖਿਆ ਕਰਦਾ ਹੁਣ। ਜਿੱਦਾਂ ਮੈਂ ਡਾਊਨਟਾਊਨ 'ਚ ਹੁੰਦਾ ਵਾਂ, ਲੋਕੇਸ਼ਨ ਵਗੈਰਾ ਦਾ ਪਤਾ ਲੱਗਦਾ ਵਾ, ਟਾਵਰਸ ਵਗੈਰਾ ਦਾ ਪਤਾ ਲੱਗਦਾ ਵਾ, ਫਿਰ ਕਿੱਦਾਂ ਜਾਣਾ, ਕਿੱਦਾਂ ਆਉਣਾ, ਉਹ A to Z ਤੁਹਾਨੂੰ। ਬਿਲਡਿੰਗਸ ਦੀ ਤੁਸੀਂ ਰਿਐਲਿਟੀ ਦੇਖਦੇ ਹੋ ਸਾਹਮਣੇ ਸਾਹਮਣੇ, ਬਟ ਉਹਦੇ ਥੱਲੇ ਜਦੋਂ ਗਰਾਊਂਡ ਫਲੋਰ 'ਤੇ ਤੁਸੀਂ ਜਾਂਦੇ ਹੋ, ਜਦੋਂ ਬੇਸਮੈਂਟ 'ਤੇ ਜਾਂਦੇ ਹੋ, ਉਦੋਂ ਪਤਾ ਲੱਗਦਾ ਕਿ ਦੁਨੀਆ ਅਲੱਗ ਵਾ ਬਾਬੇ। ਜਿੰਨੀ ਦੁਨੀਆ ਉੱਤੇ ਬਿਲਡਿੰਗ ਦੇ ਵਿੱਚ ਤੁਹਾਨੂੰ ਵਿਖਦੀ, ਉਹ ਤੋਂ ਥੱਲੇ ਹੁੰਦੀ, ਜਿਹੜੇ ਕੰਮਕਾਰ ਕਰਦੇ, ਜਿਹੜੇ ਉਹਨਾਂ ਨੂੰ ਸਪਲਾਈ ਦਿੰਦੇ ਆ, ਠੀਕ ਆ। ਸੋ ਲੋਕੇਸ਼ਨ ਇੱਕ ਬੜੀ ਤਗੜੀ ਚੀਜ਼ ਆ ਜਿਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਜੇ ਤੁਹਾਨੂੰ ਲੋਕੇਸ਼ਨਾਂ ਬਾਰੇ ਪਤਾ ਵਾ ਤੇ ਤਾਂ ਹੀ ਕਹਿੰਦੇ ਇੱਕ ਫਰੈਸ਼ਰ ਬੰਦੇ 'ਚ ਤੇ ਐਕਸਪੀਰੀਅੰਸ ਬੰਦੇ 'ਚ ਇੰਨਾ ਕੁ ਫਰਕ ਹੁੰਦਾ ਵਾ ਕਿ ਉਹਨੂੰ ਲੋਕੇਸ਼ਨ ਵਗੈਰਾ ਦਾ ਪਤਾ ਹੁੰਦਾ। ਜਿੱਦਾਂ ਮੇਰੇ ਉਸਤਾਦ ਮੈਨੂੰ ਹੁਣ ਗਾਈਡ ਕਰਨ ਡਿਆ, ਉਹਨੂੰ ਪਤਾ ਸਾਰਾ ਕੁਝ A to Z, ਮੈਨੂੰ ਨਹੀਂ ਪਤਾ, ਟੂ ਬੀ ਓਨੈਸਟ। ਮੈਂ ਨਵਾਂ ਨਵਾਂ ਵਾਂ, ਮੈਂ ਸਿੱਖੇ ਕਰਦਾ ਕਿ ਚੀਜ਼ਾਂ ਕਿੱਦਾਂ ਪੈਂਦੀਆਂ, ਕਿਹੜਾ ਕਿਹੜਾ ਟਾਵਰ ਕਿੱਥੇ ਆ। ਸੋ ਜੇ ਤੁਹਾਨੂੰ ਉਹ ਚੀਜ਼ ਦਾ ਐਕਸਪੀਰੀਅੰਸ ਹੈਗਾ ਵਾ ਤੇ ਤੁਹਾਡੇ ਲਈ ਈਜ਼ੀ ਆ, ਫਿਰ ਕੰਪਨੀ ਤੁਹਾਨੂੰ ਪੇ ਵੀ ਕਰਦੀ ਆ ਜ਼ਿਆਦਾ, ਕਿਉਂਕਿ ਐਕਸਪੀਰੀਅੰਸ ਤੁਹਾਡੇ ਕੋਲ ਆਲਰੇਡੀ ਹੁੰਦਾ ਵਾ। ਬਾਕੀ ਸਿਗਨਲ ਵਗੈਰਾ ਦਾ ਤੁਹਾਨੂੰ ਧਿਆਨ ਰੱਖਣਾ ਪੈਂਦਾ ਵਾ, ਕਿਉਂਕਿ ਉਹਦੇ ਪੁਆਇੰਟਸ ਪੈਂਦੇ ਆ। ਜੇ ਤੁਸੀਂ ਰੈੱਡ ਸਿਗਨਲ ਦੇ ਵਿੱਚ ਜਾਂਦੇ ਹੋ ਤੇ 12 ਪੁਆਇੰਟ ਜਿਹੜੇ ਬਲੈਕ ਤੁਹਾਨੂੰ ਮਿਲਦੇ ਆ, I think ਕੁਝ ਸਮਥਿੰਗ ਲਾਈਕ that. ਸੋ ਇਹ ਚੀਜ਼ਾਂ ਦਾ ਵੀ ਤੁਹਾਨੂੰ ਧਿਆਨ ਰੱਖਣਾ ਪੈਂਦਾ, ਪੇਸ਼ੈਂਸ ਰੱਖਣੇ ਪੈਂਦੇ ਆ। ਗੱਡੀਆਂ ਬਹੁਤ ਜ਼ਿਆਦਾ ਤੇਜ਼ ਤੁਰਦੀਆਂ ਬਾਬੇ, ਹੂੰ ਕਰਦੀ ਜਾਂਦੀ ਗੱਡੀ। ਸੋ ਇਹ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਵਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ। ਬਾਕੀ ਇੱਕ ਵਾਰੀ ਸਲੋਲੀ ਸਲੋਲੀ ਕੋਈ ਵੀ ਬੰਦਾ ਵਾ ਐਕਸਪੀਰੀਅੰਸ ਲੈਂਦਾ, ਕਿ ਉਹਨੂੰ ਯਕਦਮ ਤੇ ਐਕਸਪੀਰੀਅੰਸ ਮਿਲਦੇ ਹੀ ਨਹੀਂ ਆ। ਸਾਰੇ ਇੱਦਾਂ ਹੀ ਕਰਦੇ, ਨਵੇਂ ਨਵੇਂ ਆਏ ਹੁੰਦੇ, ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਬੰਦਿਆਂ ਤੋਂ। ਸੋ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ। ਮਿਲਦੇ।